ਹਾਂਜੀ, ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਾਜ਼ਾਰਾਂ ਦੇ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕ ਰਹੀ ਆ, ਉਹਨਾਂ ਦੀ ਚੈਕਿੰਗ ਕੀਤੀ ਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚਾਈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ।
ਸਰ, ਕਈ ਗਲੀ ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਵਿਕ ਰਹੀ ਹੈ ਜੀ, ਕੀ
ਜੀ, ਸਾਨੂੰ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆ ਮਿਲੀਆਂ ਨੇ, ਅਸੀਂ ਸੋਰਸ ਲਗਾਏ ਨੇ। ਜਲਦੀ ਅਸੀਂ ਉਹਨਾਂ ਦੇ ਖਿਲਾਫ ਸ਼ਿਕੰਜਾ ਕਸਾਂਗੇ ਕਾਨੂੰਨ ਦਾ ਜੀ। ਤੇ ਜੇ ਬੱਚੇ ਗਾਹਾਂ ਪਤੰਗ ਚੜਾਉਂਦੇ ਵੀ ਪਾਏ ਗਏ, ਗਾਹਾਂ ਉੱਥੇ ਤੱਕ ਵੀ ਪਹੁੰਚਾਂਗੇ, ਛੱਤਾਂ ਤੇ ਉਹਨਾਂ ਦੀ ਵੀ ਵਗੈਰਾ ਚੈਕਿੰਗ ਕਰਾਂਗੇ ਅਸੀਂ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਾਡੀ ਇਹ ਅਪੀਲ ਹੈ ਜੀ ਵੀ ਚਾਈਨਾ ਡੋਰ ਬਾਰੇ ਸਖਤ ਮਨਾਹੀ ਆ ਵੀ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ, ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚਾਈਨਾ ਡੋਰ ਦੇ ਨਾਲ। ਸਾਡੀ ਪੁਰਜ਼ੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਲੋਹੜੀ ਅਤੇ ਬਸੰਤ ਤੇ ਜਿਹੜੀਆਂ ਛੱਤਾਂ ਤੇ ਜਿਹੜੀਆਂ ਚੈਕਿੰਗ ਕਰਦੇ, ਉਹਨਾਂ ਦੀ ਵੀ ਜਾਂਚ ਹੋਊਗੀ?
ਬਿਲਕੁਲ ਜੀ, ਇਹ ਜਦੋਂ ਪਤੰਗ ਚੜ੍ਹਨਗੇ, ਅਸੀਂ ਕੋਠਿਆਂ ਤੇ, ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਵੀ ਚਾਈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ। ਅਗਰ ਕੋਈ ਬੱਚਾ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ, ਅਸੀਂ ਉਹਦੇ ਮਾਂ-ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਹੋਊਗੀ? ਮਾਂ ਪਿਓ ਤੇ ਵੀ ਹੋਊਗੀ, ਬੱਚਿਆਂ ਤੇ ਵੀ ਹੋਊਗੀ?
ਨਹੀਂ, ਬੱਚੇ ਤਾਂ ਚਲੋ ਲਿਆ ਕੇ ਤਾਂ ਮਾਂ-ਪਿਓ ਹੀ ਦਿੰਦੇ ਨੇ ਨਾ ਜੀ, ਉਹਨਾਂ ਦੇ ਮਾਂ-ਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ।